ਪੁਰਾਣੇ ਵੇਲਿਆਂ ਦੀ ਗੱਲ ਹੈ, ਇੱਕ ਜੰਗਲ ਬੀਆਬਾਨ ਦੇ ਵਿੱਚ ਇੱਕ ਬਹੁਤ ਵੱਡਾ ਬੁਰਜ ਸੀ। ਇਸ ਬੁਰਜ ਦਾ ਇੱਕ ਦਰਵਾਜ਼ਾ ਸੀ। ਇਸ ਦਰਵਾਜ਼ੇ ਤੋਂ ਇਲਾਵਾ ਇਸ ਬੁਰਜ ਦੇ ਵਿੱਚ ਨਾ ਕੋਈ ਰੌਸ਼ਨਦਾਨ ਸੀ, ਨਾ ਕੋਈ ਖਿੜਕੀ ਸੀ। ਇਸ ਬੁਰਜ ਦੇ ਅੰਦਰ ਘੁੱਪ ਹਨੇਰਾ ਸੀ। ਇਸ ਰਾਜ ਦੇ ਰਾਜੇ ਨੇ ਇਸ ਬੁਰਜ ਦੇ ਬਾਹਰ ਦੋ ਨੌਜਵਾਨਾਂ ਦੀ ਡਿਊਟੀ ਲਗਾਈ ਹੋਈ ਸੀ ਕਿ ਚੱਤੋ ਪਹਿਰ ਤੁਸੀਂ ਪਹਿਰੇਦਾਰੀ ਕਰਨੀ ਹੈ। ਇੱਕ ਨੌਜਵਾਨ ਸਿਪਾਹੀ ਉੱਚਾ ਲੰਮਾ ਖੂਬਸੂਰਤ, ਉਹ ਦਿਨ ਵੇਲੇ ਇੱਥੇ ਰਾਖੀ ਕਰਿਆ ਕਰਦਾ ਸੀ ਤੇ ਦੂਸਰਾ ਨੌਜਵਾਨ ਸਿਪਾਹੀ ਰਾਤ ਵੇਲੇ। ਥੋੜੀ ਦੂਰੀ ਦੇ ਉੱਤੇ ਦੋਹਾਂ ਨੂੰ ਇੱਕ ਛੋਟਾ ਜਿਹਾ ਘਰ ਬਣਾ ਕੇ ਦਿੱਤਾ ਹੋਇਆ ਸੀ। ਦੋਵੇਂ ਰਲ ਮਿਲ ਕੇ ਗੁਜ਼ਰ ਬਸਰ ਕਰਦੇ ਸਨ। ਇਹਨਾਂ ਦੇ ਪਰਿਵਾਰਾਂ ਨੂੰ ਚੰਗੀ ਚੋਖੀ ਤਨਖਾਹ ਇਹਨਾਂ ਦੇ ਹਿੱਸੇ ਦੀ ਹਰ ਮਹੀਨੇ ਪਹੁੰਚਦੀ ਕਰ ਦਿੱਤੀ ਜਾਂਦੀ ਸੀ। ਇਸ ਬੀਆਬਾਨ ਜੰਗਲ ਦੇ ਵਿੱਚ ਕੋਈ ਹੋਰ ਨਹੀਂ ਸੀ ਕਦੇ ਵੀ ਆਉਂਦਾ, ਸਿਰਫ ਇਹ ਦੋਹੇ ਹੀ ਆਉਂਦੇ ਸਨ। ਦੋਹਾਂ ਦੇ ਵਿਚਾਰ ਵੈਸੇ ਵੱਖਰੇ ਸਨ, ਪਰ ਇਹਦੇ ਨਾਲ ਇਹਨਾਂ ਨੂੰ ਕੋਈ ਫਰਕ ਨਹੀਂ ਸੀ ਪੈਂਦਾ, ਕਿਉਂਕਿ ਇੱਕ ਦਿਨ ਵੇਲੇ ਕੰਮ ਤੇ ਹੁੰਦਾ ਸੀ, ਇੱਕ ਰਾਤ ਵੇਲੇ। ਇੱਕ ਦਿਨ ਵੇਲੇ ਘਰ ਹੁੰਦਾ ਸੀ, ਇੱਕ ਰਾਤ ਵੇਲੇ। ਆਪਸ ਦੇ ਵਿੱਚ ਗੱਲ ਕਰਨ ਦਾ ਇਹਨਾਂ ਦੇ ਕੋਲੇ ਕੋਈ ਸਮਾਂ ਹੀ ਨਹੀਂ ਹੁੰਦਾ ਸੀ। ਇਸ ਤਰ੍ਹਾਂ ਸੀ ਕਿ ਦੋਵੇਂ ਇੱਕ ਦੂਜੇ ਨੂੰ ਸਿਰਫ ਉਦੋਂ ਹੀ ਮਿਲਦੇ ਜਦੋਂ ਉਸ ਬੁਰਜ ਦੇ ਬਾਹਰ ਇੱਕ ਆਉਂਦਾ ਤੇ ਇੱਕ ਜਾਂਦਾ। ਚੰਦ ਪਲ ਉੱਥੇ ਬੈਠਦੇ, ਬਾਕੀ ਸਮਾਂ ਇਹ ਦੋਵੇਂ ਇੱਕ ਦੂਸਰੇ ਤੋਂ ਦੂਰ ਰਿਹਾ ਕਰਦੇ ਸਨ। ਕਦੇ-ਕਦੇ ਇਹ ਦੋਵੇਂ ਜਿਹੜੇ ਸਿਪਾਹੀ ਸਨ, ਉੱਚੇ ਲੰਮੇ ਸ਼ੈਲ ਛਬੀਲੇ, ਇਹ ਆਪਸ ਦੇ ਵਿੱਚ ਦਿਨ ਤੇ ਰਾਤ ਦਾ ਫਰਕ ਪਾ ਲਿਆ ਕਰਦੇ। ਜਦੋਂ ਇੱਕ ਦਾ ਮਨ ਨਾ ਕਰਿਆ ਕਰਦਾ ਕਿ ਅੱਜ ਮੈਂ ਰਾਤ ਨੂੰ ਕੰਮ ਕਰਨਾ ਹੈ, ਦੂਸਰੇ ਨੂੰ ਕਹਿ ਦਿਆ ਕਰਦਾ ਕਿ ਅੱਜ ਬੁਰਜ ਦੇ ਬਾਹਰ ਰਾਖੀ ਤੂੰ ਕਰੀ, ਹੁਣ ਅੱਗੇ ਕਈ ਦਿਨ ਮੈਂ ਸਿਰਫ ਦਿਨ ਵੇਲੇ ਕੰਮ ਕਰਨਾ ਹੈ। ਭਾਈਬੰਦੀ ਵੀ ਸੀ, ਦੋਸਤੀ ਵੀ ਸੀ, ਮਿੱਤਰਤਾ ਵੀ ਸੀ, ਵਿਚਾਰ ਨਹੀਂ ਸਨ ਮਿਲਦੇ। ਜ਼ਿਬਰਾਨ ਨਾਮ ਦਾ ਜਿਹੜਾ ਨੌਜਵਾਨ ਸੀ, ਹੁਣ ਉਹਦੇ ਹਿੱਸੇ ਸੀ ਕਿ ਉਹ ਰਾਤ ਦੇ ਵੇਲੇ ਇੱਥੇ ਪਹਿਰੇਦਾਰੀ ਕਰਿਆ ਕਰੇਗਾ। ਇਸ ਉੱਚੇ ਲੰਮੇ ਬੁਰਜ ਦੇ ਬਾਹਰ ਉਹ ਵੀਹ ਕਦਮ ਇੱਕ ਪਾਸੇ ਨੂੰ ਜਾਂਦਾ, ਫਿਰ ਵੀਹ ਕਦਮ ਪਿੱਛੇ ਨੂੰ ਮੁੜ ਆਉਂਦਾ। ਦੋ ਤਲਵਾਰਾਂ ਇਸਨੇ ਟੰਗੀਆਂ ਹੋਈਆਂ, ਪੂਰਾ ਸਿਪਾਹੀਆਂ ਵਾਲਾ ਇਸਨੇ ਉਹ ਪੋਸ਼ਾਕ ਪਹਿਨੀ ਹੋਈ। ਅਚਾਨਕ ਉਸ ਬੁਰਜ ਦੇ ਅੰਦਰੋਂ ਇੱਕ ਆਵਾਜ਼ ਆਉਂਦੀ ਹੈ। ਪਿਛਲੇ ਅੱਠ ਸਾਲਾਂ ਤੋਂ ਇਹ ਨੌਜਵਾਨ ਇੱਥੇ ਕੰਮ ਕਰ ਰਿਹਾ ਸੀ। ਬਹੁਤ ਘੱਟ ਹੁੰਦਾ ਕਿ ਜਦੋਂ ਇਸ ਨੂੰ ਕਦੇ ਸਮਾਂ ਰਾਜੇ ਦੇ ਵੱਲੋਂ ਕਿਸੇ ਹੋਰ ਸਿਪਾਹੀ ਨੂੰ ਇੱਥੇ ਭੇਜ ਕੇ ਇਹਨੂੰ ਸਮਾਂ ਦਿੱਤਾ ਜਾਂਦਾ ਕਿ ਆਪਣੇ ਘਰ ਵਾਲਿਆਂ ਨੂੰ ਮਿਲਿਆ, ਕੋਈ ਹਫ਼ਤਾ, ਕੋਈ ਦੋ ਹਫ਼ਤੇ, ਬਹੁਤਾ ਕਰਕੇ ਇਹਨੇ ਇੱਥੇ ਸੇਵਾ ਨਿਭਾਈ ਸੀ ਤੇ ਰਾਤ ਦੇ ਵੇਲੇ ਸਭ ਤੋਂ ਵੱਧ ਕੰਮ ਜ਼ਿਬਰਾਨ ਨੇ ਹੀ ਇੱਥੇ ਕੀਤਾ ਸੀ। ਪਰ ਐਸੀ ਆਵਾਜ਼ ਪਿਛਲੇ ਅੱਠ ਸਾਲਾਂ ਦੇ ਵਿੱਚ ਇਹਨੇ ਇੱਕ ਵਾਰੀ ਵੀ ਨਹੀਂ ਸੀ ਸੁਣੀ। ਅੱਜ ਇਹਦੇ ਮਨ ਵਿੱਚ ਵੀ ਕੁਝ ਖੜਕਿਆ ਕਿ ਕੁਝ ਨਾ ਕੁਝ ਤਾਂ ਹੈ। ਅੱਜ ਪਹਿਲੀ ਵਾਰੀ ਜਾਪਿਆ ਕਿ ਰਾਜੇ ਨੇ ਕੁਝ ਨਾ ਕੁਝ ਤੇ ਅੰਦਰ ਕੈਦ ਕਰ ਰੱਖਿਆ ਹੈ। ਸਾਨੂੰ ਤੇ ਇਹ ਜਾਪਦਾ ਹੁੰਦਾ ਸੀ ਕਿ ਅੰਦਰ ਕੁਝ ਵੀ ਨਹੀਂ। ਜਦੋਂ ਅੰਦਰੋਂ ਆਵਾਜ਼ ਆਈ, ਇਹ ਭੈਭੀਤ ਵੀ ਹੋਇਆ। ਇੱਕ ਤਲਵਾਰ ਇਸਨੇ ਨੰਗੀ ਕਰਕੇ ਮਿਆਨ ਚੋਂ ਕੱਢ ਕੇ ਹੱਥ ਦੇ ਵਿੱਚ ਫੜ ਲਈ। ਹਮਲੇ ਦੇ ਲਈ ਤਿਆਰ ਬਰ ਤਿਆਰ ਹੋ ਗਿਆ।
ਬੁਰਜ ਦੇ ਅੰਦਰੋਂ ਕੁਝ ਸਮਾਂ ਪਾ ਕੇ ਇੱਕ ਵਾਰੀ ਫਿਰ ਤੋਂ ਬੜੀ ਤੇਜ਼ ਆਵਾਜ਼ ਆਈ। ਜਿਬਰਾਨ ਇੱਕ ਪਾਸੇ ਡਰ ਵੀ ਰਿਹਾ ਸੀ, ਦੂਜੇ ਪਾਸੇ ਸਮਝ ਰਿਹਾ ਸੀ ਕਿ ਅੱਜ ਪਰਖ ਦੀ ਘੜੀ ਹੈ। ਇੱਕ ਦਿਲ ਕਰੇ ਕਿ ਉੱਚੀ ਸਾਰੀ ਆਵਾਜ਼ ਲਗਾ ਕੇ ਆਪਣੇ ਦੂਸਰੇ ਸਾਥੀ ਨੂੰ ਵੀ ਬੁਲਾ ਲਵਾਂ, ਪਰ ਦੂਸਰੀ ਗੱਲ ਮਨ ਦੇ ਵਿੱਚ ਸੀ ਕਿ ਫਿਰ ਮੈਂ ਸਿਪਾਹੀ ਕਾਹਦਾ, ਫਿਰ ਮੈਂ ਇੰਨੀ ਚੋਖੀ ਜਿਹੜੀ ਤਨਖਾਹ ਲੈਂਦਾ ਹਾਂ ਉਹ ਕਿਹੜੇ ਕੰਮ ਦੀ, ਇਸੇ ਕੰਮ ਦੀ ਲੈਂਦਾ ਹਾਂ। ਜੇ ਕੁਝ ਵਾਪਰੇਗਾ ਤਾਂ ਮੈਂ ਆਪਣਾ ਸਿਰ ਵੀ ਕਲਮ ਕਰਵਾ ਦਿਆਂਗਾ। ਜੋ ਅੰਦਰੋਂ ਆਵਾਜ਼ ਆ ਰਹੀ ਸੀ ਉਹ ਤੇਜ਼ ਹੁੰਦੀ ਗਈ। ਇਹ ਅਜੀਬੋ ਗਰੀਬ ਆਵਾਜ਼ ਸੀ, ਐਸੀ ਆਵਾਜ਼ ਇਸਨੇ ਪਹਿਲਾਂ ਕਦੇ ਸੁਣੀ ਨਹੀਂ ਸੀ। ਅਚਾਨਕ ਇੱਕ ਇਨਸਾਨੀ ਆਵਾਜ਼ ਅੰਦਰੋਂ ਬੋਲੀ। ਇਨਸਾਨ ਦੇ ਰੂਪ ਵਿੱਚ ਅੰਦਰੋਂ ਆਵਾਜ਼ ਆਈ ਕਿ ਹੇ ਭਾਈ, ਰਹਿਮ ਕਰ, ਮੈਂ ਪਿਛਲੇ ਵੀਹ ਸਾਲਾਂ ਤੋਂ ਅੰਦਰ ਕੈਦ ਹਾਂ, ਮੈਨੂੰ ਰਿਹਾ ਕਰ ਦੇ। ਮੇਰਾ ਵੀ ਮਾਲਕ ਚਾਹੁੰਦਾ ਹੈ, ਮੈਂ ਵੀ ਪਰਮਾਤਮਾ ਦਾ ਜੀ ਹਾਂ, ਮੇਰਾ ਵੀ ਦਿਲ ਕਰਦਾ ਹੈ ਕਿ ਮੈਂ ਖੁੱਲੀ ਫਿਜ਼ਾ ਦੇ ਵਿੱਚ ਸਾਹ ਲਵਾਂ। ਕਹਿਣ ਲੱਗਿਆ ਕਿ ਨਹੀਂ, ਰਾਜੇ ਨੇ ਸਾਨੂੰ ਕਿਹਾ ਹੈ ਕਿ ਤੈਨੂੰ ਕੈਦ ਰੱਖਣਾ ਹੈ। ਅੱਗੋਂ ਪੁੱਛਣ ਲੱਗਾ ਕਿ ਕੀ ਤੈਨੂੰ ਪਤਾ ਹੈ ਮੈਂ ਕੌਣ ਹਾਂ? ਕੀ ਤੈਨੂੰ ਪਤਾ ਹੈ ਮੇਰਾ ਗੁਨਾਹ ਕੀ ਹੈ? ਕੀ ਤੈਨੂੰ ਰਾਜੇ ਨੇ ਕੁਝ ਮੇਰੇ ਬਾਰੇ ਦੱਸਿਆ ਵੀ ਹੈ ਜਾਂ ਬਿਨਾਂ ਵਜ੍ਹਾ ਹੀ ਇੱਥੇ ਪਹਿਰੇਦਾਰੀ ਕਰਦਾ ਰਿਹਾ ਹੈ? ਜਿਬਰਾਨ ਕਹਿਣ ਲੱਗਿਆ ਕਿ ਮੈਨੂੰ ਜੋ ਸੇਵਾ ਸੌਂਪੀ ਹੈ ਮੈਂ ਉਹ ਕਰ ਰਿਹਾ ਹਾਂ। ਮੈਨੂੰ ਇਹ ਕੰਮ ਕਰਨ ਦੇ ਬਦਲੇ ਰਾਜਾ ਚੋਖੀ ਤਨਖਾਹ ਦਿੰਦਾ ਹੈ ਤੇ ਬਸ ਮੈਨੂੰ ਇਸੇ ਚੀਜ਼ ਨਾਲ ਵਾਹ ਵਾਸਤਾ ਹੈ। ਮੈਂ ਤੇਰਾ ਕਿੱਸਾ, ਤੇਰੀ ਕਹਾਣੀ ਨਹੀਂ ਸੁਣਨੀ। ਅੰਦਰ ਜੋ ਕੈਦ ਸੀ ਉਹ ਰੋਣ ਲੱਗਿਆ, ਉੱਚੀ ਆਵਾਜ਼ ਦੇ ਵਿੱਚ ਚੀਕਣ ਲੱਗਿਆ, ਕਹਿਣ ਲੱਗਿਆ ਕਿ ਮੈਂ ਛੋਟੇ-ਛੋਟੇ ਬੱਚੇ ਆਪਣੇ ਘਰ ਵਿੱਚ ਛੱਡ ਕੇ ਆਇਆ ਸਾਂ, ਮੈਂ ਕੋਈ ਬੁਰਾ ਇਨਸਾਨ ਨਹੀਂ। ਪਹਿਲੀ ਗੱਲ ਤਾਂ ਇਹ ਤੈਨੂੰ ਦੱਸ ਦਿਆਂ ਕਿ ਮੈਂ ਇਨਸਾਨ ਨਹੀਂ, ਮੈਂ ਜਿੰਨ ਹਾਂ। ਮੈਨੂੰ ਪੱਕੇ ਤੌਰ ਤੇ ਕੈਦ ਕਰ ਲਿਆ। ਮੈਂ ਤੇਰਾ ਨੁਕਸਾਨ ਨਹੀਂ ਕਰਾਂਗਾ, ਤੇਰਾ ਕੋਈ ਫਾਇਦਾ ਕਰਾਂਗਾ, ਮੈਨੂੰ ਛੱਡ ਦੇ। ਮੈਂ ਕਿਸੇ ਨੂੰ ਪਤਾ ਹੀ ਨਹੀਂ ਲੱਗਣ ਦਿਆਂਗਾ ਕਿ ਮੈਂ ਇੱਥੋਂ ਚਲਾ ਗਿਆ। ਅੱਜ ਤੱਕ ਕਿਸੇ ਨੇ ਆ ਕੇ ਦੇਖਿਆ, ਅੰਦਰ ਝਾਤੀ ਮਾਰੀ? ਨਹੀਂ ਮਾਰੀ ਨਾ। ਫਿਰ ਤੂੰ ਇੱਕ ਪੁੰਨ ਹੀ ਖੱਟ ਲੈ। ਮੇਰੇ ਛੋਟੇ-ਛੋਟੇ ਬੱਚੇ ਜੋ ਅੱਜ ਵੱਡੇ ਹੋ ਗਏ ਹੋਣੇ ਐ, ਮੈਂ ਆਪਣੀਆਂ ਤਿੰਨ ਧੀਆਂ ਨੂੰ ਆਪਣੇ ਘਰ ਛੱਡ ਕੇ ਆਇਆ ਸਾਂ, ਬਸ ਤੇਰੀ ਉਮਰ ਦੀਆਂ ਹੋਣੀਆਂ। ਮੈਨੂੰ ਤਾਂ ਇਹ ਵੀ ਨਹੀਂ ਪਤਾ ਕਿ ਉਹਨਾਂ ਦੇ ਵਿੱਚੋਂ ਕੋਈ ਜਿਉਂਦੀ ਵੀ ਹੈ ਕਿ ਖਤਮ ਹੋ ਗਈਆਂ ਨੇ। ਮੈਂ ਇੱਕ ਵਾਰੀ ਉਹਨਾਂ ਨੂੰ ਦੇਖਣਾ ਚਾਹੁੰਦਾ ਹਾਂ। ਮੈਂ ਤਾਂ ਕਦੇ ਸੂਰਜ ਦੀ ਕਿਰਨ ਵੀ ਨਹੀਂ ਦੇਖੀ। ਮੈਂ ਤੇਰੇ ਤੇ ਕਿਸੇ ਕਿਸਮ ਦਾ ਦੋਸ਼ ਨਹੀਂ ਆਉਣ ਦਿਆਂਗਾ, ਚੁੱਪਚਾਪ ਚਲਾ ਜਾਵਾਂਗਾ। ਤੇਰੀ ਖਿਦਮਤ ਦੇ ਵਿੱਚ ਚੱਤੋ ਪੈਰ ਹਾਜ਼ਰ ਰਵਾਂਗਾ। ਜਦੋਂ ਕਦੇ ਮੈਨੂੰ ਬੁਲਾਵੇਂਗਾ ਮੈਂ ਤੇਰੀ ਅੱਧੀ ਆਵਾਜ਼ ਤੇ ਉੱਥੇ ਪ੍ਰਗਟ ਹੋ ਜਾਵਾਂਗਾ। ਤੈਨੂੰ ਪਤਾ ਹੀ ਹੈ ਕਿ ਜਿੰਨ ਕੀ ਕੁਝ ਕਰ ਸਕਦੇ ਨੇ। ਤੇਰੀ ਜ਼ਿੰਦਗੀ ਮੈਂ ਸੁਖਾਲੀ ਕਰ ਦਿਆਂਗਾ। ਕਿੱਥੇ ਉਜਾੜ ਬਿਆਬਾਨ ਇਸ ਜੰਗਲ ਦੇ ਵਿੱਚ ਦਿਨ ਰਾਤ ਇੱਕ ਕਰਕੇ ਪਿਆ ਰਹਿਣਾ। ਤੈਨੂੰ ਬੇਸ਼ਕੀਮਤੀ ਚੀਜ਼ਾਂ ਦਿਆਂਗਾ, ਜੋ ਤੇਰਾ ਦਿਲ ਕਰੇਗਾ ਉਹ ਦਿਆਂਗਾ। ਤੇਰੇ ਲਈ ਮੈਂ ਖੂਬਸੂਰਤ ਮਹਿਲ ਬਣਾ ਦਿਆਂਗਾ। ਜਦੋਂ ਜਿੰਨ ਇਹ ਗੱਲਾਂ ਲਗਾਤਾਰ ਕਰਦਾ ਜਾ ਰਿਹਾ ਸੀ, ਉਹ ਸਾਰਾ ਕੁਝ ਉਹਦੇ ਦਿਮਾਗ ਵਿੱਚ ਅਸਲ ਵਾਂਗ ਚੱਲ ਰਿਹਾ ਸੀ ਕਿ ਇਹ ਸਾਰਾ ਕੁਝ ਮੇਰੇ ਕੋਲ ਹੋ ਜਾਵੇਗਾ। ਜਿੰਨ ਦੀਆਂ ਉਹਨਾਂ ਗੱਲਾਂ ਨੂੰ ਸੁਣ ਕੇ ਇਸ ਦੇ ਹੱਥ ਅੱਗੇ ਵੱਲ ਨੂੰ ਵਧਾਏ ਤੇ ਉਹ ਜਿੰਦਰਾ ਖੋਲ ਦਿੱਤਾ। ਜਿੰਨ ਭੱਜ ਕੇ ਬਾਹਰ ਆ ਗਿਆ। ਉਸ ਨੂੰ ਕਿਹਾ ਕਿ ਮੈਂ ਤੇਰਾ ਸ਼ੁਕਰੀਆ ਅਦਾ ਕਰਦਾ ਹਾਂ, ਤੂੰ ਮੇਰੇ ਤੇ ਬਹੁਤ ਵੱਡਾ ਅਹਿਸਾਨ ਕੀਤਾ ਹੈ। ਜਦ ਵੀ ਕਦੇ ਲੋੜ ਪਈ ਤਾਂ ਮੈਨੂੰ ਬੁਲਾ ਲਵੀਂ, ਹਰ ਭੀੜ ਦੇ ਵਿੱਚ ਤੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੋਵਾਂਗਾ। ਇੰਨੀ ਗੱਲ ਕਹਿ ਕੇ ਉਹ ਗਾਇਬ ਹੋ ਗਿਆ।
ਹੁਣ ਜਿੰਦਰਾ ਇਹ ਖੋਲ੍ਹ ਤਾਂ ਦਿੱਤਾ ਸੀ, ਪਰ ਇਹ ਬੰਦ ਨਹੀਂ ਸੀ ਹੋ ਰਿਹਾ। ਜ਼ਿਬਰਾਨ ਨੂੰ ਹੱਥਾਂ ਪੈਰਾਂ ਦੀ ਪੈ ਗਈ। ਜ਼ਿਬਰਾਨ ਸਮਝਣ ਲੱਗਾ ਕਿ ਮੈਂ ਵੱਡੀ ਕੁਤਾਹੀ ਕਰ ਲਈ ਹੈ। ਪਿਛਲੇ ਅੱਠ ਸਾਲਾਂ ਤੋਂ ਮੈਂ ਰਾਜ ਦਰਬਾਰ ਦੇ ਲਈ ਜੋ ਨੌਕਰੀ ਕਰ ਰਿਹਾ ਸਾਂ, ਉਹ ਸਾਰੀ ਮੈਂ ਮਿੱਟੀ ਕਰ ਲਈ ਹੈ। ਜੇ ਇਹ ਜਿੰਦਰਾ ਨਾ ਲੱਗਿਆ ਤਾਂ ਸਭ ਨੂੰ ਪਤਾ ਲੱਗ ਜਾਣਾ ਕਿ ਮੇਰੇ ਤੋਂ ਕੁਤਾਹੀ ਹੋ ਗਈ ਹੈ, ਮੈਂ ਬਹੁਤ ਵੱਡੀ ਕੋਈ ਗਲਤੀ ਕਰ ਲਈ ਹੈ। ਬਿਹਤਰ ਇਹ ਹੈ ਕਿ ਮੈਂ ਰਾਜ ਛੱਡ ਕੇ ਗਾਇਬ ਹੋ ਜਾਂਦਾ ਹਾਂ। ਰਾਜੇ ਨੂੰ ਲੱਗੇਗਾ ਕਿ ਉਸ ਜਿੰਨ ਨੇ ਆਪਣੀ ਤਾਕਤ ਦੇ ਨਾਲ ਜਿੰਦਰਾ ਖੁਲਵਾ ਲਿਆ ਤੇ ਜ਼ਿਬਰਾਨ ਨੂੰ ਖਤਮ ਕਰ ਦਿੱਤਾ। ਇਸ ਤਰੀਕੇ ਨਾਲ ਮੇਰਾ ਨਾਮ ਬਚ ਜਾਵੇਗਾ, ਮੇਰੇ ਬਜ਼ੁਰਗ ਮਾਂ-ਪਿਓ ਦਾ ਵੀ ਕੋਈ ਨੁਕਸਾਨ ਨਹੀਂ ਹੋਵੇਗਾ। ਉਹਨਾਂ ਨੂੰ ਜਿਹੜੀ ਮੇਰੀ ਤਨਖਾਹ ਮਿਲਦੀ ਹੈ ਉਹ ਤਾਂ ਉਮਰ ਮਿਲਦੀ ਰਹੇਗੀ। ਇਸੇ ਕਿਸਮ ਦੀ ਉਧੇੜਬਨ ਦੇ ਵਿੱਚ ਉਹ ਉੱਥੋਂ ਭੱਜ ਗਿਆ। ਉਹ ਗਹਿਰੇ ਜੰਗਲ ਵੱਲ ਨੂੰ ਤੁਰਿਆ ਜਾ ਰਿਹਾ ਸੀ। ਉਸਦੇ ਸਮਝ ਵਿੱਚ ਕੋਈ ਗੱਲ ਨਹੀਂ ਸੀ। ਉਸ ਨੂੰ ਬਸ ਇੰਨਾ ਖਿਆਲ ਸੀ ਕਿ ਮੈਂ ਆਪਣੀ ਪੋਸ਼ਾਕ ਬਦਲਣੀ ਹੈ, ਕਿਸੇ ਨੂੰ ਇਹ ਨਾ ਪਤਾ ਲੱਗੇ ਕਿ ਮੈਂ ਸ਼ਾਹੀ ਰਾਜ ਦਾ ਸਿਪਾਹੀ ਹਾਂ। ਬਸ ਇਹ ਲੱਗੇ ਕਿ ਮੈਂ ਸਧਾਰਨ ਮਨੁੱਖ ਹਾਂ ਤੇ ਮੈਂ ਦੋ ਚਾਰ ਰਾਜ ਛੱਡ ਕੇ ਕਿਤੇ ਵੀ ਹੋਰ ਕੋਈ ਮਿਹਨਤ ਮਜ਼ਦੂਰੀ ਕਰ ਲਵਾਂਗਾ, ਪਰ ਐਡੀ ਵੱਡੀ ਤੋਹਮਤ ਲੈ ਕੇ ਮੈਂ ਜਿਉਂਦਾ ਨਹੀਂ ਰਹਿ ਸਕਦਾ। ਲਗਾਤਾਰ ਤੁਰਿਆ ਜਾ ਰਿਹਾ ਹੈ, ਉਸ ਇਲਾਕੇ ਵੱਲ ਨੂੰ ਤੁਰਿਆ ਜਾ ਰਿਹਾ ਹੈ ਜਿਸ ਪਾਸੇ ਕੋਈ ਵੀ ਆਬਾਦੀ ਨਹੀਂ ਸੀ। ਸਾਰੀ ਰਾਤ ਤੁਰਦਾ ਰਿਹਾ। ਅਗਲੇ ਦਿਨ ਦਾ ਜਦੋਂ ਚੜ੍ਹਾਅ ਹੋਇਆ ਉਦੋਂ ਵੀ ਤੁਰਦਾ ਰਿਹਾ। ਪਤਾ ਨਹੀਂ ਕਿੰਨੇ ਕੁ ਜੰਗਲ, ਕਿੰਨੇ ਕੁ ਬੇਲੇ ਪਾਰ ਕਰ ਗਿਆ, ਕਿੰਨੇ ਕੁ ਰਾਜ ਲੰਘ ਗਿਆ। ਤਿੰਨ ਦਿਨ ਤੇ ਤਿੰਨ ਰਾਤਾਂ ਲਗਾਤਾਰ ਤੁਰਦਾ ਜਾ ਰਿਹਾ ਸੀ। ਹੁਣ ਉਹ ਮਰਨ ਹੱਕਾ ਹੋ ਚੁੱਕਿਆ ਸੀ। ਰਸਤੇ ਦੇ ਵਿੱਚੋਂ ਸਿਰਫ ਉਸਨੇ ਪਾਣੀ ਪੀਤਾ ਸੀ, ਸਿਰਫ ਗਿਣਤੀ ਦੇ ਕੁਝ ਫਲ ਖਾਧੇ ਸਨ, ਹੋਰ ਉਸਦੇ ਕੋਲ ਖਾਣ ਲਈ ਕੁਝ ਵੀ ਨਹੀਂ ਸੀ। ਜਦੋਂ ਉਸ ਨੂੰ ਪਤਾ ਲੱਗ ਗਿਆ ਕਿ ਮੈਂ ਬਹੁਤ ਦੂਰ ਨਿਕਲ ਆਇਆ ਹਾਂ, ਇੱਕ ਸੰਘਣੇ ਰੁੱਖ ਦੇ ਹੇਠਾਂ ਬੈਠ ਕੇ ਸ਼ਾਮ ਦੇ ਵੇਲੇ ਉੱਚੀ ਉੱਚੀ ਰੋਣ ਲੱਗਿਆ। ਆਪਣੇ ਮਾਂ-ਪਿਓ ਨੂੰ ਯਾਦ ਕਰਨ ਲੱਗਿਆ ਕਿ ਅੱਗੇ ਤਾਂ ਕੋਈ ਉਮੀਦ ਹੁੰਦੀ ਸੀ ਕਿ ਸਾਲ ਛਮਾਹੀ ਕਦੇ ਉਹਨਾਂ ਨੂੰ ਮਿਲ ਆਵਾਂਗਾ, ਹੁਣ ਤਾਂ ਉਮੀਦ ਖਤਮ ਹੋ ਗਈ। ਹੁਣ ਤਾਂ ਮੈਂ ਅੱਜ ਤੋਂ ਉਹਨਾਂ ਦੇ ਲਈ ਮਰ ਚੁੱਕਾ ਹਾਂ, ਕਦੇ ਦੇਖ ਨਹੀਂ ਸਕਾਂਗਾ। ਇੱਕ ਉਸ ਦੀ ਜਾਨ ਭੁੱਖ ਨਾਲ ਨਿਕਲ ਰਹੀ ਸੀ। ਉੱਚੀ ਉੱਚੀ ਕਲਪਣ ਲੱਗਿਆ, ਉਸ ਜਿੰਨ ਨੂੰ ਲਾਹਨਤਾਂ ਪਾਉਣ ਲੱਗਿਆ ਕਿ ਸਭ ਕੁਝ ਉਸ ਨਿਕੰਮੇ ਜਿੰਨ ਦੇ ਕਰਕੇ ਹੋਇਆ ਹੈ, ਮੈਂ ਕੀ ਲੈਣਾ ਸੀ ਇਹੋ ਜਿਹਾ ਫਾਇਦਾ ਕਰਕੇ। ਜਦੋਂ ਉਸ ਨੂੰ ਯਾਦ ਕੀਤਾ ਤਾਂ ਤੁਰੰਤ ਉੱਥੇ ਉਹ ਪ੍ਰਗਟ ਹੋ ਗਿਆ। ਕਹਿਣ ਲੱਗਿਆ ਕਿ ਦੱਸੋ ਮੈਂ ਤੁਹਾਡੀ ਕੀ ਖਿਦਮਤ ਕਰ ਸਕਦਾ ਹਾਂ? ਕਹਿਣ ਲੱਗਿਆ ਕਿ ਬਸ ਤੂੰ ਮੇਰੀ ਕੋਈ ਖਿਦਮਤ ਨਾ ਕਰ, ਤੂੰ ਮੇਰਾ ਬਹੁਤ ਵੱਡਾ ਨੁਕਸਾਨ ਕਰਵਾ ਦਿੱਤਾ ਹੈ। ਕਹਿਣ ਲੱਗਾ ਕਿ ਦੱਸ, ਮੈਂ ਤੇਰਾ ਸਾਰੀ ਉਮਰ ਦੇ ਲਈ ਗੁਲਾਮ ਹਾਂ, ਜੋ ਮੇਰੇ ਤੋਂ ਸਰੇਗਾ ਬਣੇਗਾ ਮੈਂ ਕਰਾਂਗਾ। ਕਹਿਣ ਲੱਗਿਆ ਕਿ ਮੇਰੀ ਭੁੱਖ ਦੇ ਨਾਲ ਜਾਨ ਨਿਕਲ ਰਹੀ ਹੈ। ਉਸਨੇ ਤੁਰੰਤ ਹੱਥ ਹਿਲਾਇਆ, ਭਾਂਤ-ਭਾਂਤ ਦੇ ਪਕਵਾਨ ਉਸਦੇ ਅੱਗੇ ਰੱਖ ਦਿੱਤੇ। ਬਹੁਤ ਜਲਦੀ ਜਲਦੀ ਜ਼ਿਬਰਾਨ ਉਹ ਖਾਣਾ ਖਾਣ ਲੱਗਿਆ। ਖਾਣਾ ਖਾਂਦਿਆਂ ਖਾਂਦਿਆਂ ਆਪਣੇ ਦੁੱਖ ਸੁੱਖ ਸਾਰੇ ਭੁੱਲ ਗਿਆ। ਨਾਲ ਦੀ ਨਾਲ ਇਹ ਸਮਝ ਗਿਆ ਕਿ ਜੇ ਮੈਂ ਜਿੰਨ ਦਾ ਭਲਾ ਕੀਤਾ ਹੈ ਤਾਂ ਇਹ ਮੇਰੇ ਕੰਮ ਜ਼ਰੂਰ ਆਵੇਗਾ, ਮੈਂ ਇਸ ਤੋਂ ਕੋਈ ਨਾ ਕੋਈ ਫਾਇਦਾ ਜ਼ਰੂਰ ਲੈ ਸਕਦਾ ਹਾਂ। ਖਾਣਾ ਖਾਣ ਤੋਂ ਬਾਅਦ ਕਹਿਣ ਲੱਗਿਆ ਕਿ ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਕਿੱਥੇ ਜਾਵਾਂ, ਕਿੱਥੇ ਨਾ ਜਾਵਾਂ। ਮੇਰੀ ਜ਼ਿੰਦਗੀ ਅਜ਼ਾਬ ਬਣ ਚੁੱਕੀ ਹੈ। ਅਜ਼ਾਬ ਤਾਂ ਪਹਿਲਾਂ ਵੀ ਸੀ, ਇਹੀ ਕਾਰਨ ਹੈ ਕਿ ਮੈਂ ਤੇਰੀਆਂ ਗੱਲਾਂ ਦੇ ਵਿੱਚ ਆ ਕੇ ਤੇਰਾ ਤਾਲਾ ਖੋਲ੍ਹ ਦਿੱਤਾ। ਹੁਣ ਤੂੰ ਮੈਨੂੰ ਦੱਸ ਕਿ ਮੈਨੂੰ ਕਿੱਥੇ ਭੇਜੇਂਗਾ? ਕਹਿਣ ਲੱਗਾ ਕਿ ਤੂੰ ਦੱਸ ਕਿੱਥੇ ਜਾਣਾ, ਤੈਨੂੰ ਮਹਿਲ ਬਣਾ ਦਿੰਦਾ ਹਾਂ, ਬਾਗ ਬਗੀਚੇ ਨੌਕਰ ਚਾਕਰ ਘਰ ਦੇ ਵਿੱਚ ਦੇ ਦੇਣਾ। ਕਹਿਣ ਲੱਗਿਆ ਨਹੀਂ, ਮੈਨੂੰ ਮਹਿਲ ਨਹੀਂ ਚਾਹੀਦਾ, ਜਿਸ ਤਰੀਕੇ ਦਾ ਮੈਂ ਹਾਂ, ਮੈਨੂੰ ਤਾਂ ਕੋਈ ਕੰਮ ਚਾਹੀਦਾ ਹੈ, ਮੈਂ ਕੋਈ ਕੰਮ ਕਰਨ ਦਾ ਚਾਹਵਾਨ ਹਾਂ। ਮੈਂ ਕੋਈ ਪੱਕਾ ਕੰਮ ਕਰਦਾ ਹੋਵਾਂ, ਸਵੇਰ ਉੱਠ ਕੇ ਉਸ ਕੰਮ ਤੇ ਜਾਵਾਂ, ਸ਼ਾਮ ਨੂੰ ਵਾਪਸ ਆਵਾਂ, ਹਾਂ ਮੇਰਾ ਘਰ ਸੁੰਦਰ ਹੋਵੇ, ਮੇਰੇ ਕੋਲੇ ਸੁੱਖ ਸੁਵਿਧਾਵਾਂ ਹੋਣ। ਕਹਿਣ ਲੱਗਿਆ, ਠੀਕ ਹੈ, ਫਿਰ ਮੈਂ ਤੈਨੂੰ ਆਪਣਾ ਇੱਕ ਕੰਮ ਸੌਂਪਦਾ ਹਾਂ। ਮੇਰਾ ਜਿੱਥੇ ਮਹਿਲ ਹੈ ਉੱਥੇ ਮੈਂ ਤੈਨੂੰ ਪੱਕੇ ਤੌਰ ਤੇ ਨੌਕਰੀ ਦੇ ਦਿੰਦਾ ਹਾਂ। ਮੇਰੀਆਂ ਤਿੰਨ ਧੀਆਂ ਹਨ, ਮੈਂ ਤਿੰਨ ਧੀਆਂ ਦੀ ਰਾਖੀ ਕਰਨ ਦੇ ਲਈ ਤੈਨੂੰ ਉੱਥੇ ਛੱਡ ਦਿੰਦਾ ਹਾਂ। ਮੈਂ ਉੱਥੇ ਨਹੀਂ ਰਹਾਂਗਾ ਕਿਉਂਕਿ ਮੈਂ ਜਿੰਨ ਹਾਂ, ਮੇਰਾ ਕੰਮ ਤੁਰੇ ਫਿਰਨਾ ਹੈ, ਪਰ ਮੇਰੀ ਧੀਆਂ ਦੀ ਪਹਿਰੇਦਾਰੀ ਤੂੰ ਕਰੇਂਗਾ। ਕਹਿੰਦਾ, ਠੀਕ ਹੈ, ਬਦਲੇ ਦੇ ਵਿੱਚ ਤੈਨੂੰ ਬਹੁਤ ਸੁੰਦਰ ਮਹਿਲ ਬਣਾ ਕੇ ਦੇਵਾਂਗਾ। ਰਾਤ ਦੇ ਵੇਲੇ ਤੂੰ ਉੱਥੇ ਜਾ ਕੇ ਆਰਾਮ ਕਰ ਸਕੇਂਗਾ, ਨੌਕਰ ਚਾਕਰ ਹੋਰ ਸੁੱਖ ਸੁਵਿਧਾਵਾਂ ਜੋ ਚਾਹੀਦੀਆਂ ਨੇ ਉਹ ਤੈਨੂੰ ਦਿਆਂਗਾ। ਕਹਿਣ ਲੱਗਾ, ਮੈਨੂੰ ਮਨਜ਼ੂਰ ਹੈ। ਉਸ ਦੀਆਂ ਧੀਆਂ ਦੀ ਇਸਨੇ ਰਾਖੀ ਕਰਨੀ ਸ਼ੁਰੂ ਕਰ ਦਿੱਤੀ। ਪਰ ਧੀਆਂ ਵੀ ਕਿਉਂਕਿ ਇੱਕ ਜਿੰਨ ਦੀਆਂ ਬੱਚੀਆਂ ਸਨ, ਉਹਨਾਂ ਦੇ ਕੋਲ ਵੀ ਜਾਦੂ ਤਿਲਸਮ ਦੀਆਂ ਕਿਤਾਬਾਂ ਸਨ, ਇਹੋ ਜਿਹਾ ਕੁਝ ਉਹ ਸਿੱਖਦੀਆਂ ਸਨ। ਉਹਨਾਂ ਦੀ ਉਮਰ ਕਿਸੇ ਦੀ ਬਾਈ ਸਾਲ ਸੀ, ਕਿਸੇ ਦੀ ਚੌਵੀ ਸਾਲ, ਕਿਸੇ ਦੀ ਛੱਬੀ ਸਾਲ। ਰਾਤ ਨੂੰ ਜਦੋਂ ਉਹ ਰਾਖੀ ਕਰਕੇ ਵਾਪਸ ਜਾਂਦਾ ਹੈ ਤਾਂ ਦੇਖਦਾ ਹੈ ਕਿ ਹਰ ਰੋਜ਼ ਉਸ ਦੀ ਖਿੜਕੀ ਦੇ ਕੋਲ ਦੀ ਇੱਕ ਕਾਲੀਨ ਉੱਡਿਆ ਜਾਂਦਾ ਹੈ। ਉਸ ਦੇ ਉੱਤੇ ਤਿੰਨ ਬੁਲਬੁਲ ਬੈਠੀਆਂ ਹੁੰਦੀਆਂ ਨੇ। ਸਮਝ ਨਹੀਂ ਆਉਂਦੀ ਕਿ ਇਹ ਚੱਲਦਾ ਕੀ ਹੈ। ਇੱਕ ਦਿਨ ਉਸ ਦੇ ਦਿਮਾਗ ਵਿੱਚ ਗੱਲ ਆਉਂਦੀ ਹੈ ਕਿ ਇਹ ਤਿੰਨ ਬੁਲਬੁਲਾਂ ਹਨ ਜੋ ਇਹ ਉਸ ਜਿੰਨ ਦੀਆਂ ਬੱਚੀਆਂ ਹਨ। ਇਸ ਕਰਕੇ ਜਦੋਂ ਦਿਨ ਵੇਲੇ ਪਹਿਰੇਦਾਰੀ ਤੋਂ ਵਾਪਸ ਆ ਕੇ ਆਪਣੇ ਘਰ ਪੈਂਦਾ ਹੈ ਤਾਂ ਉਹਨਾਂ ਦੇ ਘਰ ਵੱਲ ਟਿਕਟਿਕੀ ਲਗਾ ਕੇ ਦੇਖਦਾ ਰਹਿੰਦਾ ਹੈ। ਇਸ ਨੂੰ ਸਮਝ ਆ ਜਾਂਦੀ ਹੈ ਕਿ ਰਾਤ ਦੇ ਵੇਲੇ ਉਹ ਮਹਿਲ ਦੇ ਵਿੱਚ ਨਹੀਂ ਹੁੰਦੀਆਂ। ਇੱਕ ਦਿਨ ਰਾਤ ਨੂੰ ਇਸਨੇ ਮਹਿਲ ਦੇ ਵਿੱਚ ਕੋਨਾ-ਕੋਨਾ ਜਾ ਕੇ ਛਾਣ ਮਾਰਿਆ, ਪਰ ਉਸ ਜਿੰਨ ਦੀਆਂ ਬੱਚੀਆਂ ਉੱਥੇ ਨਹੀਂ ਸਨ। ਸਮਝ ਗਿਆ ਕਿ ਇਹ ਕੁਝ ਰਾਤ ਦੇ ਵੇਲੇ ਸਿੱਖ ਕੇ ਆਉਂਦੀਆਂ ਨੇ ਜਾਂ ਕੋਈ ਕਰਾਮਾਤੀ ਕੰਮ ਕਰਦੀਆਂ ਹਨ। ਅਗਲੇ ਦਿਨ ਉਹਨਾਂ ਦੇ ਉੱਥੇ ਆਉਣ ਤੋਂ ਪਹਿਲਾਂ ਇਹ ਮੌਜੂਦ ਸੀ। ਜਦੋਂ ਉਹ ਵਾਪਸ ਪਰਤੀਆਂ, ਆਪਣੇ ਕਮਰੇ ਚੋਂ ਬਾਹਰ ਨਿਕਲੀਆਂ ਤਾਂ ਪੁੱਛਣ ਲੱਗਿਆ, ਤੁਸੀਂ ਕਿੱਥੇ ਗਈਆਂ ਸੋ? ਅੱਗੋਂ ਉੱਤਰ ਮਿਲਿਆ, ਅਸੀਂ ਉੱਥੇ ਗਈਆਂ ਸਾਂ ਜਿੱਥੇ ਰਾਤ ਨੂੰ ਦੋ ਚੰਨ ਹੁੰਦੇ ਨੇ। ਇੰਨੀ ਗੱਲ ਕਹਿ ਕੇ ਉਹ ਹੱਸਣ ਲੱਗੀਆਂ। ਸਮਝ ਗਿਆ ਕਿ ਇਹਨਾਂ ਨੇ ਮੈਨੂੰ ਕੋਈ ਸਿੱਧਾ ਉੱਤਰ ਨਹੀਂ ਦੇਣਾ। ਅਗਲੇ ਦਿਨ ਇਹ ਵਾਪਸ ਆਪਣੇ ਮਹਿਲ ਚਲਿਆ ਗਿਆ। ਉੱਥੋਂ ਛੁਪ ਛੁਪਾ ਕੇ ਵਾਪਸ ਇਹਨਾਂ ਦੇ ਕੋਲ ਆ ਗਿਆ। ਛੁਪ ਕੇ ਦੇਖਣ ਲੱਗਿਆ ਕਿ ਇਹ ਕਰਦੀਆਂ ਕੀ ਹਨ। ਇਹ ਆਪਣੇ ਕਮਰੇ ਦੇ ਅੰਦਰ ਗਈਆਂ, ਇੱਕ ਕਾਲੀਨ ਦੇ ਉੱਤੇ ਬੈਠ ਕੇ ਕੁਝ ਪੜ੍ਹਿਆ। ਜਿਵੇਂ ਹੀ ਪੜ੍ਹਿਆ, ਤੁਰੰਤ ਇਹਨਾਂ ਦਾ ਰੂਪ ਬੁਲਬੁਲ ਦਾ ਬਣ ਗਿਆ ਤੇ ਉੱਥੋਂ ਕਾਲੀਨ ਦੇ ਉੱਤੇ ਬੈਠ ਕੇ ਉੱਡ ਗਈਆਂ। ਇਸ ਨੇ ਲਗਾਤਾਰ ਇੰਤਜ਼ਾਰ ਕੀਤਾ। ਜਦੋਂ ਵਾਪਸ ਆ ਕੇ ਉਹਨਾਂ ਨੇ ਦੂਸਰਾ ਮੰਤਰ ਪੜ੍ਹਿਆ, ਬੁਲਬੁਲ ਤੋਂ ਵਾਪਸ ਇਨਸਾਨੀ ਭੇਤ ਦੇ ਵਿੱਚ ਆਈਆਂ, ਤਾਂ ਇਸ ਨੂੰ ਪਤਾ ਲੱਗ ਗਿਆ ਕਿ ਕਿਸ ਤਰੀਕੇ ਨਾਲ ਭੇਸ ਬਦਲਣਾ ਹੈ। ਅਗਲੀ ਰਾਤ ਦਾ ਇੰਤਜ਼ਾਰ ਕੀਤਾ। ਜਦੋਂ ਉਹਨਾਂ ਨੇ ਉਹ ਮੰਤਰ ਪੜ੍ਹਿਆ ਤਾਂ ਇਸ ਨੇ ਵੀ ਹੌਲੀ ਜਿਹੀ ਆਪਣੇ ਮਨ ਦੇ ਵਿੱਚ ਉਹ ਮੰਤਰ ਪੜ੍ਹਿਆ। ਚੁੱਪਕੇ ਜਿਹੇ ਉਹਨਾਂ ਦੇ ਕਾਲੀਨ ਦੇ ਹੇਠਾਂ ਛੁਪ ਗਿਆ। ਜਦੋਂ ਕਾਲੀਨ ਉੱਡਿਆ ਤਾਂ ਇਹ ਵੀ ਨਾਲ ਉੱਡ ਗਿਆ। ਇਹ ਕਾਲੀਨ ਉਹਨਾਂ ਨੂੰ ਇੱਕ ਹੋਰ ਬਹੁਤ ਸੁੰਦਰ ਬਗੀਚੇ ਦੇ ਵਿੱਚ ਲੈ ਗਿਆ।
ਉੱਥੇ ਇੱਕ ਜਾਦੂ ਪੜ੍ਹਾਉਣ ਵਾਲੀ ਮਹਾਰਾਣੀ ਆਉਂਦੀ ਸੀ ਕਿਸੇ ਜਾਦੂਈ ਦੇਸ਼ ਤੋਂ। ਉਹ ਸਾਰੇ ਪਰਿੰਦਿਆਂ ਨੂੰ ਦੱਸਦੀ ਸੀ ਕਿ ਬਹਾਰ ਦੀ ਰੁੱਤ ਕਿਵੇਂ ਲੈ ਕੇ ਆਉਣੀ ਹੈ, ਚੰਗਾ ਸਮਾਂ ਕਿਵੇਂ ਲੈ ਕੇ ਆਉਣਾ ਹੈ, ਕਿਵੇਂ ਤੁਸੀਂ ਧਰਤੀ ਦਾ ਚੱਕਰ ਲਾਉਣਾ ਹੈ, ਆਪਣੇ ਆਪ ਨੂੰ ਮਜ਼ਬੂਤ ਕਿਵੇਂ ਕਰਨਾ ਹੈ, ਮੁਰਦਿਆਂ ਦੇ ਵਿੱਚ ਜਾਨ ਕਿਵੇਂ ਫੂਕਣੀ ਹੈ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਜਾਦੂ ਦੇ ਪਾਠ ਉਹ ਪੜ੍ਹਾ ਰਹੀ ਸੀ। ਇਹ ਜਿਬਰਾਨ ਨਾਮੀ ਸਿਪਾਹੀ ਜੋ ਖੁਦ ਇੱਕ ਬੁਲਬੁਲ ਦਾ ਬੱਚਾ ਬਣ ਕੇ ਉੱਥੇ ਪਹੁੰਚਾ ਹੋਇਆ ਸੀ, ਇਹ ਲੁਕ ਕੇ ਸਾਰਾ ਕੁਝ ਦੇਖ ਰਿਹਾ ਸੀ। ਇਸ ਦਾ ਧਿਆਨ ਗੱਲਾਂ ਸੁਣਨ ਤੋਂ ਵੱਧ ਉਸ ਜਾਦੂ ਦੀ ਮਲਕਾ ਦੇ ਚਿਹਰੇ ਵੱਲ ਸੀ। ਉਹ ਬਹੁਤ ਹਸੀਨ ਸੀ। ਇਹ ਲਗਾਤਾਰ ਉਸ ਦੇ ਚਿਹਰੇ ਨੂੰ ਨਿਹਾਰ ਰਿਹਾ ਸੀ। ਇਸ ਦਾ ਮਨ ਸੀ ਕਿ ਇਹ ਵਾਪਸ ਨਾ ਜਾਵੇ, ਪਰ ਇਹ ਰਹਿ ਵੀ ਨਹੀਂ ਸੀ ਸਕਦਾ, ਕਿਉਂਕਿ ਹੁਣ ਇਸ ਨੂੰ ਨਵੇਂ ਯੁੱਗ ਦਾ ਪਤਾ ਨਹੀਂ ਸੀ ਇਸ ਇਸ ਥਾਂ ਤੇ ਹੁੰਦਾ ਕੀ ਹੈ, ਕੀ ਵਾਪਰਦਾ ਹੈ। ਜਦੋਂ ਜਿੰਨ ਦੀਆਂ ਬੱਚੀਆਂ ਵਾਪਸ ਜਾਣ ਲੱਗੀਆਂ ਤਾਂ ਉਹਨਾਂ ਦੇ ਕਾਲੀਨ ਦੇ ਵਿੱਚ ਛੁਪ ਕੇ ਵਾਪਸ ਚਲਿਆ ਗਿਆ। ਜਦੋਂ ਉਹਨਾਂ ਇਨਸਾਨੀ ਭੇਤ ਲਿਆ ਤਾਂ ਨਾਲ ਇਸ ਨੇ ਵੀ ਇਨਸਾਨੀ ਭੇਸ ਬਦਲ ਲਿਆ। ਇਸ ਨੂੰ ਦੇਖ ਕੇ ਹੈਰਾਨ ਰਹਿ ਗਈਆਂ, ਕਹਿਣ ਲੱਗੀਆਂ ਕਿ ਤੂੰ ਬਹੁਤ ਵੱਡੀ ਕੁਤਾਹੀ ਕੀਤੀ ਹੈ, ਕਿੱਥੋਂ ਆਇਆ ਹੈ? ਦੱਸਿਆ ਕਿ ਉੱਥੋਂ ਹੀ ਆਇਆ ਹਾਂ ਜਿੱਥੇ ਰਾਤ ਨੂੰ ਦੋ ਚੰਨ ਨਿਕਲਦੇ ਨੇ। ਸਮਝ ਗਈਆਂ ਕਿ ਬੰਦਾ ਤੇਜ਼ ਹੈ, ਪਰ ਇਸ ਨੂੰ ਸਮਝਾਇਆ ਕਿ ਇੱਕ ਵਾਰ ਤੂੰ ਜਾ ਆਇਆ ਹੈ, ਬਹੁਤ ਵੱਡੇ ਭਾਗਾਂ ਵਾਲਾ ਕਿ ਤੇਰੀ ਜਾਨ ਬਖਸ਼ੀ ਹੋ ਗਈ। ਜੇ ਉਸ ਨੂੰ ਪਤਾ ਲੱਗਿਆ ਕਿ ਤੂੰ ਇੱਕ ਇਨਸਾਨ ਹੋ ਕੇ ਉਸ ਤੋਂ ਇਹ ਸਾਰੀਆਂ ਚੀਜ਼ਾਂ ਸਿੱਖ ਰਿਹਾ ਤੇ ਤੇਰਾ ਨੁਕਸਾਨ ਕਰ ਦੇਊਗੀ, ਤੇਰਾ ਖੋਜ ਖੁਰਾ ਖਤਮ ਕਰ ਦੇਊਗੀ। ਕਹਿਣ ਲੱਗਾ ਕੋਈ ਗੱਲ ਨਹੀਂ, ਅੱਗੇ ਤੋਂ ਨਾ ਜਾਵਾਂਗਾ। ਉਹਨਾਂ ਨੂੰ ਭਰੋਸਾ ਦੇ ਦਿੱਤਾ, ਪਰ ਮਨ ਵਿੱਚ ਲਾਲਚ ਸੀ ਕਿ ਉਹ ਕਿੱਥੋਂ ਆਉਂਦੀ ਹੈ, ਕਿੱਥੇ ਜਾਂਦੀ ਹੈ, ਉਸ ਨੂੰ ਦੇਖਣਾ ਹੈ, ਉਸ ਦੇ ਕੋਲੇ ਹੋਰ ਕੀ ਕੁਝ ਹੈ। ਮਨ ਦੇ ਵਿੱਚ ਲਾਲਚ ਸੀ ਕਿ ਮੈਂ ਕੁਝ ਸਿੱਖਾਂ। ਅਗਲੀ ਰਾਤ ਵੀ ਚੋਰੀ ਦੇਣਾ ਉਸ ਜਿੰਨ ਦੀਆਂ ਬੱਚੀਆਂ ਨੂੰ ਨਾ ਪਤਾ ਲੱਗਣ ਦਿੱਤਾ, ਉਹਨਾਂ ਦੇ ਕਾਲੀਨ ਦੇ ਵਿੱਚ ਛੁਪ ਕੇ ਉੱਥੇ ਚਲਾ ਗਿਆ। ਜਦੋਂ ਚੰਦਰਮਾ ਉੱਥੇ ਨਿਕਲਿਆ ਸੀ, ਸਾਰੀ ਰਾਤ ਉੱਥੇ ਚੀਜ਼ਾਂ ਸਿੱਖੀਆਂ। ਜਿੰਨ ਦੀਆਂ ਬੱਚੀਆਂ ਵਾਪਸ ਪਰਤ ਆਈਆਂ, ਪਰ ਇਹ ਵਾਪਸ ਨਹੀਂ ਗਿਆ। ਉਹ ਜਿਸ ਰੱਥ ਤੇ ਚੜ੍ਹ ਕੇ ਆਉਂਦੀ ਸੀ, ਉਸ ਰੱਥ ਦੇ ਵਿੱਚ ਲੁਕ ਕੇ ਉਹਦੇ ਮਹਿਲ ਤੱਕ ਚਲਿਆ ਗਿਆ। ਜਾ ਕੇ ਦੇਖਦਾ ਹੈ ਕਿ ਉੱਥੇ ਤਾਂ ਬਹੁਤ ਸਾਰੇ ਪਰਿੰਦੇ, ਬਹੁਤ ਸਾਰੇ ਜਾਨਵਰ ਉਸ ਦੀ ਰਾਖੀ ਕਰ ਰਹੇ ਨੇ। ਉਹ ਆਪਣੇ ਮਹਿਲ ਦੇ ਵਿੱਚ ਸੌਣ ਲਈ ਚਲੀ ਗਈ, ਪਰ ਇਹ ਚਾਹੁੰਦਾ ਸੀ ਕਿ ਉਹ ਬਾਹਰ ਨਿਕਲੇ। ਇਸ ਨੇ ਅਜੀਬੋ ਗਰੀਬ ਆਵਾਜ਼ ਦੇ ਵਿੱਚ, ਬੜੀ ਮਿੱਠੀ ਆਵਾਜ਼ ਦੇ ਵਿੱਚ, ਬੜੀ ਦਰਦ ਭਰੀ ਆਵਾਜ਼ ਦੇ ਵਿੱਚ ਕੁਝ ਗੁਣਗੁਣਾਉਣਾ ਸ਼ੁਰੂ ਕਰ ਦਿੱਤਾ। ਉਹ ਜਿਹੜੀ ਮਲਕਾ ਸੀ, ਜ਼ਾਹਿਰ ਉਗਾਰ ਨਾਮ ਸੀ ਉਸਦਾ, ਉਸ ਨੂੰ ਰਾਤ ਨੂੰ ਨੀਂਦ ਨਹੀਂ ਸੀ ਆ ਰਹੀ। ਜਦੋਂ ਉਹ ਇਸ ਪਰਿੰਦੇ ਦੀ ਆਵਾਜ਼ ਸੁਣਦੀ ਸੀ, ਉਸ ਨੂੰ ਲੱਗਦਾ ਸੀ ਕਿ ਇਹ ਕੋਈ ਦੁਖੀ ਹੈ, ਪਰ ਉਹ ਬੱਚੀ ਨਹੀਂ ਸੀ। ਉਸ ਨੂੰ ਪਤਾ ਸੀ ਕਿ ਇਹ ਮੇਰੇ ਰਾਜ ਦਾ ਨਹੀਂ, ਇਹ ਕਿਤੋਂ ਬਾਹਰੋਂ ਆਇਆ ਹੈ। ਉਸਨੇ ਆਪਣੀ ਨੌਕਰਾਨੀ ਨੂੰ ਆਦੇਸ਼ ਦਿੱਤਾ ਕਿ ਉਸ ਬੁਲਬੁਲ ਦੇ ਬੱਚੇ ਨੂੰ ਲੈ ਕੇ ਆਓ। ਉਸਨੇ ਬਹੁਤ ਜ਼ੋਰ ਅਜਮਾਇਸ਼ ਕੀਤੀ, ਪਰ ਇਸ ਨੂੰ ਪਕੜ ਨਾ ਸਕੀ। ਫਿਰ ਮਲਕਾ ਜ਼ਾਹਿਰ ਉਗਾਰ ਖੁਦ ਬਾਹਰ ਆਈ। ਉਸਨੇ ਬਾਹਾਂ ਖਿਲਾਰ ਕੇ ਇਸ ਨੂੰ ਆਵਾਜ਼ ਮਾਰੀ ਤੇ ਇਹ ਜੋ ਲਾਲਚ ਵਸ ਸੀ, ਇਹ ਉੱਥੇ ਪਹੁੰਚ ਗਿਆ। ਮਲਕਾ ਜ਼ਾਹਿਰ ਉਗਾਰ ਇਸ ਨੂੰ ਆਪਣੇ ਅੰਦਰ ਆਪਣੇ ਸੌਣ ਕਕਸ਼ ਦੇ ਵਿੱਚ ਲੈ ਗਈ।
ਉੱਥੇ ਇਸ ਨੂੰ ਬੜਾ ਸੁੰਦਰ ਇੱਕ ਝੂਲਾ ਬਣਾ ਕੇ ਦਿੱਤਾ ਸੁੱਚੇ ਮੋਤੀਆਂ ਦਾ, ਉਹਦੇ ਉੱਤੇ ਇਸ ਨੂੰ ਬਿਠਾ ਦਿੱਤਾ। ਇਸ ਨੂੰ ਕਿਹਾ ਕਿ ਮੱਧਮ ਆਵਾਜ਼ ਦੇ ਵਿੱਚ ਗੁਣਗੁਣਾਉਂਦਾ ਰਹੇ। ਆਪ ਉਹ ਸੌਣ ਲੱਗੀ, ਇਹ ਗੁਣਗੁਣਾਉਂਦਾ ਰਿਹਾ, ਇਹ ਗੁਣਗੁਣਾਉਂਦਾ ਰਿਹਾ, ਲਗਾਤਾਰ ਉਸ ਦੇ ਚਿਹਰੇ ਵੱਲ ਟਕਟਕੀ ਲਗਾ ਕੇ ਦੇਖਦਾ ਰਿਹਾ। ਮਲਕਾ ਸਮਝ ਚੁੱਕੀ ਸੀ ਕਿ ਕੁਝ ਨਾ ਕੁਝ ਗੜਬੜ ਜ਼ਰੂਰ ਹੈ, ਪਰ ਉਸਨੇ ਇਸ ਨੂੰ ਕੁਝ ਦਿਨ ਪਰਖਣਾ ਚਾਹਿਆ। ਇੱਕ ਦੋ ਦਿਨ ਉਸ ਨੂੰ ਕੋਲ ਰੱਖਿਆ। ਇੱਕ ਦਿਨ ਇਹ ਸੌਂ ਰਿਹਾ ਸੀ, ਉਸਨੇ ਆਪਣੀ ਜਾਦੂਈ ਕਿਤਾਬ ਦਾ ਪਹਿਲਾ ਵਰਕਾ ਖੋਲ੍ਹਿਆ। ਉਸ ਵਰਕੇ ਦੇ ਵਿੱਚ ਹਰ ਇੱਕ ਚੀਜ਼ ਸੱਚਾਈ ਪਤਾ ਲੱਗ ਜਾਂਦੀ ਸੀ। ਉਹ ਵਰਕਾ ਜਦੋਂ ਪੜ੍ਹਿਆ, ਇਸ ਨੂੰ ਪਤਾ ਲੱਗ ਗਿਆ ਕਿ ਇਹ ਕਿਸੇ ਰਾਜੇ ਦਾ ਸੈਨਿਕ ਹੈ, ਘੁੰਮਦਾ ਘੁਮਾਉਂਦਾ ਇੱਥੇ ਪਹੁੰਚਿਆ ਹੈ। ਇਸ ਨੇ ਤੁਰੰਤ ਇਸ ਨੂੰ ਨੀਂਦ ਤੋਂ ਹਿਲਾਇਆ, ਉਠਾਇਆ ਤੇ ਕਿਹਾ, ਆਪਣੇ ਅਸਲੀ ਰੂਪ ਦੇ ਵਿੱਚ ਆ ਜਾ, ਨਹੀਂ ਤਾਂ ਸਿਰ ਕਲਮ ਕਰ ਦਿਉਂਗੀ। ਇਸ ਨੇ ਸਿਰ ਝੁਕਾ ਲਿਆ, ਖੜਾ ਹੋ ਗਿਆ, ਕਹਿਣ ਲੱਗਾ ਕਿ ਮੈਂ ਗਲਤੀ ਕਰ ਲਈ ਹੈ, ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਸਭ ਕੁਝ ਕਿਸ ਤਰੀਕੇ ਨਾਲ ਵਾਪਰਿਆ ਹੈ। ਉਸਨੇ ਆਪਣੇ ਸਿਪਾਹੀਆਂ ਨੂੰ ਆਦੇਸ਼ ਦਿੱਤਾ ਕਿ ਇਸ ਦਾ ਸਿਰ ਕਲਮ ਕਰ ਦਿਓ। ਇਸ ਨੂੰ ਉਸੇ ਰੁੱਖ ਦੇ ਉੱਤੇ ਬਾਹਰ ਲੈ ਗਏ ਜਿੱਥੋਂ ਫੜ ਕੇ ਲਿਆਂਦਾ ਸੀ। ਉਸ ਦੇ ਹੇਠਾਂ ਫਾਂਸੀ ਦਾ ਤਖਤਾ ਲਗਾਇਆ ਗਿਆ। ਇਹ ਇੱਕ ਵਾਰ ਫਿਰ ਤੋਂ ਉੱਥੇ ਮੱਧਮ ਆਵਾਜ਼ ਦੇ ਵਿੱਚ ਗੁਣਗੁਣਾਉਣ ਲੱਗਿਆ। ਇਸ ਨੇ ਆਪਣੀ ਜ਼ਿੰਦਗੀ ਦਾ ਦੁੱਖੜਾ ਮਲਕਾ ਦੇ ਅੱਗੇ ਸਾਰਾ ਉਸੇ ਤਰੀਕੇ ਨਾਲ ਦੱਸਿਆ ਜਿੱਥੋਂ ਇਸ ਦੀ ਜ਼ਿੰਦਗੀ ਸ਼ੁਰੂ ਹੋਈ ਸੀ, ਕਿਸ ਤਰੀਕੇ ਦੇ ਨਾਲ ਉੱਥੇ ਪਹੁੰਚਿਆ, ਸਾਰੀ ਕਹਾਣੀ ਇਸ ਨੇ ਮਲਕਾ ਦੇ ਅੱਗੇ ਦੱਸ ਦਿੱਤੀ। ਮਲਕਾ ਕਹਿਣ ਲੱਗੀ ਕਿ ਮੈਂ ਤੈਨੂੰ ਇੱਕ ਗੱਲ ਦੱਸ ਦਿਆਂ, ਮੇਰੇ ਉੱਤੇ ਤੇਰੀਆਂ ਭਾਵਨਾਵਾਂ ਦਾ ਕੋਈ ਅਸਰ ਨਹੀਂ। ਮੈਂ ਤੇਰਾ ਕਤਲ ਤਾਂ ਕਰਨਾ ਹੈ ਕਿਉਂਕਿ ਤੂੰ ਮੇਰੇ ਨਾਲ ਧੋਖਾ ਕੀਤਾ ਹੈ, ਕੁਤਾਹੀ ਕੀਤੀ ਹੈ, ਅੰਦਰ ਤੱਕ ਤੂੰ ਚਲਿਆ ਗਿਆ। ਹਾਂ, ਇੰਨਾ ਜ਼ਰੂਰ ਕਰ ਸਕਦੀ ਹਾਂ, ਤੈਨੂੰ ਮੈਂ ਦਸ ਘੰਟੇ ਦਾ ਸਮਾਂ ਦੇ ਦਿੰਦੀ ਹਾਂ। ਦਸ ਘੰਟਿਆਂ ਦੇ ਵਿੱਚ ਜੇ ਆਪਣੀ ਜਾਨ ਬਚਾਉਣੀ ਹੈ ਤਾਂ ਤੂੰ ਆਪਣੇ ਆਪ ਬਚਵਾ ਸਕਦਾ ਹੈ। ਜਿੱਥੋਂ ਤੱਕ ਭੱਜਣਾ ਹੈ ਤੂੰ ਭੱਜ ਜਾ, ਤੈਨੂੰ ਪਤਾ ਹੈ ਮੇਰੇ ਤਿਲਸਮ ਦਾ, ਮੇਰੇ ਜਾਦੂ ਦਾ, ਕਿ ਮੈਂ ਤੈਨੂੰ ਕਿਤੋਂ ਵੀ ਲੱਭ ਕੇ ਲਿਆ ਸਕਦੀ ਹਾਂ। ਮੇਰੇ ਵੱਲੋਂ ਹੁਣ ਆਜ਼ਾਦ ਹੈ, ਪਰ ਇੱਕ ਗੱਲ ਭੁੱਲੀ ਨਾ, ਤੇਰੇ ਕੋਲ ਸਿਰਫ ਦਸ ਘੰਟੇ ਨੇ। ਦਸ ਘੰਟਿਆਂ ਬਾਅਦ ਇਸੇ ਰੁੱਖ ਦੇ ਹੇਠਾਂ, ਇਸੇ ਫਾਂਸੀ ਦੇ ਤਖਤ ਤੇ ਤੇਰਾ ਕਤਲ ਹੋਣਾ ਹੈ। ਇਸ ਨੇ ਤੁਰੰਤ ਭੱਜਣਾ ਸ਼ੁਰੂ ਕਰ ਦਿੱਤਾ। ਬਹੁਤ ਭੱਜਿਆ, ਕਿਸੇ ਪਾਸੇ ਕੋਈ ਰਾਹ ਨਾ ਲੱਭਦਾ। ਇੱਕ ਘੁੰਮਣ ਘੇਰੀ ਦੇ ਵਿੱਚ ਫਸ ਕੇ ਰਹਿ ਗਿਆ। ਜੰਗਲ ਤੋਂ ਅੱਗੇ ਮਾਰੂਥਲ ਆ ਜਾਂਦਾ, ਮਾਰੂਥਲ ਤੋਂ ਅੱਗੇ ਇੱਕਦਮ ਫਿਰ ਤੋਂ ਦਰਿਆ ਤੇ ਦਰਿਆ ਤੋਂ ਅੱਗੇ ਜੰਗਲ। ਇਸ ਨੇ ਬਹੁਤ ਭੱਜਿਆ, ਤਕਰੀਬਨ ਪੰਜ ਘੰਟੇ ਇਸ ਨੇ ਇਸੇ ਤਰੀਕੇ ਵਿਅਰਥ ਕਰ ਦਿੱਤੇ। ਫਿਰ ਇੱਕ ਪੱਥਰ ਤੇ ਬੈਠ ਗਿਆ, ਉੱਚੀ ਉੱਚੀ ਰੋਣ ਲੱਗਿਆ ਕਿ ਮੈਂ ਕਿੱਡੀ ਵੱਡੀ ਗਲਤੀ ਕੀਤੀ, ਮੈਂ ਕਿੱਡਾ ਵੱਡਾ ਮੂਰਖ ਸੀ। ਇੱਕ ਵਾਰ ਮੈਂ ਆਪਣੀ ਜਾਨ ਉਸ ਅਜਾਬ ਦੇ ਵਿੱਚੋਂ ਕੱਢ ਲਈ ਜਿੱਥੇ ਦਿਨ ਰਾਤ ਮੈਂ ਬੀਆਬਾਨ ਦੇ ਵਿੱਚ ਤੁਰਿਆ ਫਿਰਦਾ ਸੀ। ਫਿਰ ਮੈਨੂੰ ਘਰ-ਬਾਰ ਮਿਲ ਗਿਆ, ਮੈਨੂੰ ਚੰਗਾ ਪੈਸਾ ਵੀ ਮਿਲ ਰਿਹਾ ਸੀ, ਨੌਕਰ ਚਾਕਰ ਹਰ ਇੱਕ ਮੇਰੇ ਕੋਲ ਸੁੱਖ ਸੁਵਿਧਾ ਮੌਜੂਦ ਸੀ। ਫਿਰ ਮੈਂ ਇਹ ਗਲਤੀ ਕਿਉਂ ਕੀਤੀ? ਮੈਨੂੰ ਉਹਨਾਂ ਰੋਕਿਆ ਵੀ ਉਸ ਜਿੰਨ ਦੀਆਂ ਬੱਚੀਆਂ ਨੇ, ਇਸ ਦੇ ਬਾਵਜੂਦ ਮੈਂ ਏਡੀ ਵੱਡੀ ਗਲਤੀ ਕਿਉਂ ਕੀਤੀ? ਹੁਣ ਇਹ ਪਛਤਾ ਰਿਹਾ ਸੀ। ਫਿਰ ਤੋਂ ਜਿੰਨ ਬਾਰੇ ਇਸਨੇ ਭਲਾ ਬੁਰਾ ਕਹਿਣਾ ਸ਼ੁਰੂ ਕੀਤਾ ਕਿ ਸਾਰੀ ਗਲਤੀ ਤਾਂ ਉਹਦੀ ਹੈ, ਜੇ ਮੈਂ ਨਾ ਉਹਨੂੰ ਆਜ਼ਾਦ ਕਰਦਾ ਉਸ ਨਲਾਇਕ ਜਿੰਨ ਨੂੰ, ਤਾਂ ਨਾ ਮੈਨੂੰ ਇਹ ਮੁਸੀਬਤਾਂ ਦਰਪੇਸ਼ ਆਉਂਦੀਆਂ। ਜਦੋਂ ਉਸ ਜਿੰਨ ਦਾ ਜ਼ਿਕਰ ਕੀਤਾ ਤਾਂ ਇੱਕ ਵਾਰ ਫਿਰ ਤੋਂ ਉਹ ਇਹਦੇ ਅੱਗੇ ਪ੍ਰਗਟ ਹੋ ਗਿਆ।
ਕਹਿਣ ਲੱਗਿਆ, ਕੀ ਗੱਲ ਹੈ, ਮੇਰੇ ਤੇ ਫਿਰ ਖਫਾ ਨਜ਼ਰ ਆਉਂਦਾ ਹੈ? ਸਾਰੀ ਕਹਾਣੀ ਦੱਸੀ। ਜਿੰਨ ਕਹਿਣ ਲੱਗਿਆ ਕਿ ਗਲਤੀ ਤਾਂ ਤੇਰੀ ਆਪਣੀ ਹੈ, ਕਸੂਰਵਾਰ ਤੂੰ ਮੈਨੂੰ ਠਹਿਰਾ ਰਿਹਾ। ਮੈਂ ਤਾਂ ਤੈਨੂੰ ਇਹ ਨਹੀਂ ਸੀ ਕਿਹਾ ਕਿ ਇੱਥੋਂ ਤੱਕ ਪਹੁੰਚ। ਕਹਿਣ ਲੱਗਿਆ, ਬਿਲਕੁਲ, ਪਰ ਹੁਣ ਕੀ ਕਰੀਏ? ਕਹਿੰਦਾ, ਮੈਂ ਬਾਜ ਬਣ ਜਾਂਦਾ ਹਾਂ। ਜਿੰਨ ਨੇ ਕਿਹਾ, ਤੇ ਤੂੰ ਮੇਰੀ ਸਵਾਰੀ ਕਰ, ਮੈਂ ਤੈਨੂੰ ਇਸ ਰਾਜ ਤੋਂ ਬਾਹਰ ਕੱਢ ਦਿੰਦਾ ਹਾਂ। ਕਹਿਣ ਲੱਗਿਆ, ਠੀਕ ਹੈ। ਤਕਰੀਬਨ ਪੰਜ ਘੰਟੇ ਇਹ ਬਾਜ ਉੱਡਦਾ ਰਿਹਾ। ਉਧਰੋਂ ਉਸ ਮਲਕਾ ਜ਼ਾਹਿਰ ਉਗਾਰ ਵੱਲੋਂ ਦਿੱਤਾ ਦਸ ਘੰਟੇ ਦਾ ਸਮਾਂ ਪੂਰਾ ਹੋ ਗਿਆ। ਮਲਕਾ ਨੇ ਆਦੇਸ਼ ਦਿੱਤਾ ਆਪਣੀ ਤਿਲਸਮੀ ਕਿਤਾਬ ਨੂੰ ਕਿ ਉਹਨੂੰ ਵਾਪਸ ਇਸੇ ਥਾਂ ਤੇ ਪ੍ਰਗਟ ਕਰ ਦੇ। ਉਸ ਨੂੰ ਜਿੱਥੇ ਵੀ ਉੱਡਦਾ ਪਿਆ ਹੈ, ਉਸ ਨੂੰ ਇੱਕ ਵਾਰੀ ਜ਼ਮੀਨ ਦੇ ਉੱਤੇ ਉਤਾਰ ਦੇ। ਉਸ ਕਿਤਾਬ ਨੇ ਆਪਣੀ ਕਾਰਵਾਈ ਕੀਤੀ। ਉਹ ਬਾਜ ਜ਼ਮੀਨ ਦੇ ਉੱਤੇ ਉਤਰ ਗਿਆ। ਦੋਵੇਂ ਇਨਸਾਨੀ ਰੂਪ ਦੇ ਵਿੱਚ ਆ ਗਏ। ਸਿਪਾਹੀ ਜ਼ਿਬਰਾਨ ਕਹਿਣ ਲੱਗਿਆ ਕਿ ਇਹ ਕੀ, ਤੂੰ ਵਾਪਸ ਬਾਜ ਤੋਂ ਇਨਸਾਨੀ ਰੂਪ ਦੇ ਵਿੱਚ ਕਿਉਂ ਦਿਖ ਰਿਹਾ? ਕਹਿਣ ਲੱਗਿਆ ਕਿ ਮੇਰੇ ਉੱਤੇ ਕਿਸੇ ਨਾ ਕਿਸੇ ਕਿਸਮ ਦਾ ਜਾਦੂ ਹੋ ਗਿਆ। ਹੁਣ ਮੈਨੂੰ ਲੱਗਦਾ ਕਿ ਅਗਲੇ ਚੰਦ ਪਲਾਂ ਦੇ ਵਿੱਚ ਆਪਾਂ ਨੂੰ ਖਿੱਚ ਕੇ ਉੱਥੇ ਲੈ ਜਾਣਗੇ ਜਿੱਥੇ ਤੇਰਾ ਕਤਲ ਹੋਣਾ। ਬਹੁਤ ਜ਼ਿਆਦਾ ਹੈਰਾਨ ਹੋਇਆ ਜਿਬਰਾਨ। ਹੁਣ ਆਪਣਾ ਅੰਤ ਨੇੜੇ ਦੇਖ ਕੇ ਉਹ ਇੱਕ ਵਾਰ ਫਿਰ ਤੋਂ ਭੈਭੀਤ ਹੋ ਗਿਆ, ਡਰ ਦੇ ਵਿੱਚ ਆ ਗਿਆ। ਕਹਿਣ ਲੱਗਿਆ ਕਿ ਮੈਨੂੰ ਕੋਈ ਹੋਰ ਮਸਲਾ ਹੱਲ ਕਰਕੇ ਦੱਸ, ਮੇਰੀ ਜਾਨ ਬਖਸ਼ ਦੇ, ਬਚਾ ਲੈ ਮੈਨੂੰ ਕਿਸੇ ਤਰੀਕੇ। ਜਿੰਨ ਕਹਿਣ ਲੱਗਿਆ ਕਿ ਇੱਕ ਕੰਮ ਕਰਦਾ ਹਾਂ, ਮੈਂ ਖੁਦ ਚੂਹੇ ਦਾ ਰੂਪ ਲੈ ਲੈਂਦਾ ਹਾਂ, ਤੈਨੂੰ ਇੱਕ ਛੋਟੀ ਜਿਹੀ ਸੂਈ ਬਣਾ ਦਿੰਦਾ ਹਾਂ, ਐਸੀ ਸੂਈ ਜਿਹੜੀ ਇੱਕ ਕਿਤਾਬ ਦੇ ਵਿੱਚ ਜਾ ਕੇ ਉਸ ਦੇ ਉੱਤੇ ਜੋ ਕੁਝ ਲਿਖਿਆ ਹੈ ਉਸ ਨੂੰ ਸਫੈਦ ਕਰ ਦੇਵੇਗੀ, ਸਫਾ ਝੱਟ ਕਰ ਦੇਵੇਗੀ। ਕਹਿੰਦਾ ਠੀਕ ਹੈ। ਤੁਰੰਤ ਉਸਨੇ ਇੱਕ ਚੂਹੇ ਦਾ ਰੂਪ ਲਿਆ, ਉਸ ਨੂੰ ਸੂਈ ਬਣਾ ਦਿੱਤਾ। ਇਸ ਤੋਂ ਪਹਿਲਾਂ ਕਿ ਉਹ ਮਲਕਾ ਉਹਨਾਂ ਨੂੰ ਖਿੱਚਦੀ, ਖੁਦ ਆਪ ਭੱਜ ਕੇ ਮਲਕਾ ਦੇ ਮਹਿਲ ਦੇ ਵਿੱਚ ਵੜ ਗਏ, ਜਿੱਥੇ ਉਹ ਕਿਤਾਬ ਪਈ ਹੋਈ ਸੀ। ਉਸ ਕਿਤਾਬ ਦੇ ਵਿੱਚ ਜਾ ਕੇ ਉਹ ਸੂਈ ਰੱਖ ਦਿੱਤੀ। ਮਲਕਾ ਨੇ ਦੁਬਾਰਾ ਤੋਂ ਕੁਝ ਸਮਾਂ ਇੰਤਜ਼ਾਰ ਕਰਕੇ ਉਹ ਕਿਤਾਬ ਚੱਕੀ, ਕਿਉਂਕਿ ਹੁਣ ਫਾਂਸੀ ਦਾ ਵੇਲਾ ਹੋ ਚੁੱਕਿਆ ਸੀ। ਕਿਤਾਬ ਚੱਕ ਕੇ ਕਿਤਾਬ ਨੂੰ ਆਦੇਸ਼ ਦੇਣ ਲੱਗੀ ਸੀ ਕਿ ਜਿੱਥੇ ਵੀ ਹੈ ਉਹ ਸਿਪਾਹੀ ਜ਼ਬਰਾਨ ਉਸ ਨੂੰ ਖਿੱਚ ਕੇ ਉਸ ਫਾਂਸੀ ਦੇ ਤਖਤੇ ਤੇ ਲੈ ਆ। ਪਰ ਦੇਖਦੀ ਹੈ ਕਿ ਕਿਤਾਬ ਦੇ ਸਾਰੇ ਵਰਕੇ ਸਫੈਦ ਹੋ ਚੁੱਕੇ ਨੇ। ਇਸ ਦਾ ਦਿਮਾਗ ਖਰਾਬ ਹੋ ਜਾਂਦਾ ਹੈ ਕਿ ਇਹ ਕੀ ਵਾਪਰਿਆ। ਮਲਕਾ ਜ਼ਾਹਿਰ ਉਗਾਰ ਦੀ ਸਾਰੀ ਕਮਾਈ ਉਹ ਕਿਤਾਬ ਸੀ ਜਿਹਦੇ ਵਿੱਚ ਉਸਨੇ ਭਾਂਤ-ਭਾਂਤ ਦੀਆਂ ਚੀਜ਼ਾਂ ਸਿੱਖੀਆਂ ਸਨ, ਲਿਖੀਆਂ ਸਨ, ਲੋਕਾਂ ਨੂੰ ਸਿਖਾਈਆਂ ਸਨ। ਹੁਣ ਇਸ ਵੇਲੇ ਉਸ ਨੂੰ ਕੁਝ ਵੀ ਯਾਦ ਨਹੀਂ ਸੀ। ਹੁਣ ਸਭ ਤੋਂ ਵੱਡੀ ਗੱਲ ਤਾਂ ਇਹ ਸੀ ਕਿ ਉਸਨੇ ਉਹ ਲੱਭਣਾ ਕਿ ਉਹ ਕਿੱਥੇ ਗਿਆ। ਉਸਨੂੰ ਇਹ ਪਤਾ ਸੀ ਕਿ ਉਹ ਮੇਰਾ ਰਾਜ ਛੱਡ ਨਹੀਂ ਸਕਦਾ। ਉਸਨੂੰ ਇਹ ਵੀ ਪਤਾ ਸੀ ਕਿ ਜੇ ਉਸਨੂੰ ਮਿੱਥੇ ਸਮੇਂ ਤੇ ਮੈਂ ਫਾਂਸੀ ਦੇ ਤਖਤੇ ਤੇ ਨਾ ਚੜਾਇਆ ਤਾਂ ਮੇਰੀ ਪ੍ਰਜਾ ਇਹ ਸਮਝ ਲਵੇਗੀ ਕਿ ਮੇਰੇ ਵਿੱਚ ਹੁਣ ਕੁਝ ਵੀ ਬਾਕੀ ਨਹੀਂ। ਉਸ ਦੇ ਮਨ ਵਿੱਚ ਭਾਂਤ-ਭਾਂਤ ਦੀਆਂ ਗੱਲਾਂ ਆ ਰਹੀਆਂ ਸਨ, ਪਰ ਕਿਤਾਬ ਉਸ ਨੂੰ ਹੁਣ ਧੋਖਾ ਦੇ ਚੁੱਕੀ ਸੀ। ਉਸਨੇ ਬਹੁਤ ਜ਼ੋਰ ਨਾਲ ਆਪਣਾ ਸਿਰ ਕੰਧ ਵਿੱਚ ਜਾ ਮਾਰਿਆ ਤੇ ਜਿਹੜਾ ਸਮਾਂ ਫਾਂਸੀ ਦਾ ਦਿੱਤਾ ਹੋਇਆ ਸੀ ਉਹ ਵੀ ਲੰਘ ਗਿਆ। ਬਾਹਰ ਸਿਪਾਹੀ ਵੀ ਉਡੀਕ ਕਰ ਰਹੇ ਸਨ, ਹੋਰ ਵੀ ਬਹੁਤ ਸਾਰੇ ਲੋਕ ਤੇ ਪਰਿੰਦੇ ਇੰਤਜ਼ਾਰ ਕਰ ਰਹੇ ਸਨ।
ਜਦੋਂ ਸਮਾਂ ਲੰਘ ਗਿਆ ਤਾਂ ਉਹ ਜਿਹੜੀ ਸੂਈ ਸੀ, ਸੂਈ ਤੋਂ ਵਾਪਸ ਸਿਪਾਹੀ ਜ਼ਿਬਰਾਨ ਬਣ ਗਿਆ। ਕਹਿਣ ਲੱਗਿਆ ਕਿ ਕਈ ਵਾਰੀ ਹੰਕਾਰ ਕੀਤਾ ਵੀ ਮਾੜਾ ਹੁੰਦਾ ਹੈ। ਤੈਨੂੰ ਆਪਣੇ ਆਪ ਦੇ ਉੱਤੇ ਹੰਕਾਰ ਸੀ, ਮਾਨ ਸੀ, ਪਰ ਤੇਰਾ ਹੰਕਾਰ ਅੱਜ ਟੁੱਟ ਚੁੱਕਿਆ ਹੈ। ਮਲਕਾ ਜ਼ਾਹਿਰੋਗਾਰ ਨੇ ਖੁਦ ਕਬੂਲ ਕੀਤਾ ਕਿ ਮੈਨੂੰ, ਮੇਰੇ ਜਾਦੂ ਨੂੰ ਤੂੰ ਫਿੱਕਾ ਪਾ ਦਿੱਤਾ ਹੈ। ਮੈਂ ਤੇਰੇ ਤੋਂ ਮੁਆਫੀ ਮੰਗਦੀ ਹਾਂ ਤੇ ਤੈਨੂੰ ਆਜ਼ਾਦ ਕਰਦੀ ਹਾਂ। ਉਹ ਕਹਿੰਦਾ, ਠੀਕ ਹੈ, ਮੈਂ ਆਜ਼ਾਦੀ ਵੀ ਪਸੰਦ ਕਰਾਂਗਾ, ਪਰ ਤੇਰੀ ਕਿਤਾਬ ਨੂੰ ਨਾਲ ਲੈ ਕੇ ਜਾਵਾਂਗਾ ਤੇ ਜਿਸ ਥਾਂ ਦੇ ਉੱਤੇ ਮੈਂ ਪਹਿਲਾਂ ਇੱਕ ਜਿੰਨ ਨੂੰ ਕੈਦ ਕਰਕੇ ਰੱਖਿਆ ਸੀ, ਉੱਥੇ ਤੇਰੀ ਕਿਤਾਬ ਨੂੰ ਕੈਦ ਕਰ ਦਿਆਂਗਾ। ਮਲਕਾ ਨੇ ਉਸ ਤੋਂ ਮਾਫੀ ਮੰਗੀ ਤੇ ਉਸ ਨੂੰ ਜਾਣ ਦਿੱਤਾ। ਜਿੰਨ ਉਸ ਨੂੰ ਖੁਦ ਉਸ ਰਾਜ ਦੇ ਵਿੱਚ ਦੁਬਾਰਾ ਛੱਡ ਕੇ ਆਇਆ। ਰਾਜੇ ਤੋਂ ਜਾ ਕੇ ਜਿੰਨ ਨੇ ਵੀ ਮੁਆਫੀ ਮੰਗੀ, ਉਸ ਦਾ ਮਾਨ ਸਨਮਾਨ ਬਹਾਲ ਕਰਵਾਇਆ। ਇਸ ਕਹਾਣੀ ਤੋਂ ਕਹਾਣੀਕਾਰ ਸਾਨੂੰ ਇਹ ਸਿੱਖਿਆ ਦੇਣ ਦੀ ਕੋਸ਼ਿਸ਼ ਕਰਦਾ ਹੈ ਕਿ ਕਦੇ ਵੀ ਕਿਸੇ ਨੇ ਜੇ ਸਾਡੀ ਮਦਦ ਕੀਤੀ, ਸਾਡਾ ਭਲਾ ਕੀਤਾ ਤਾਂ ਉਸ ਨੂੰ ਮਨੋਂ ਨਾ ਵਿਸਾਰੀਏ, ਚਾਹੇ ਸਾਡੇ ਨਾਲ ਲੱਖ ਉਹ ਨਾਰਾਜ਼ ਹੋਵੇ, ਗੁੱਸੇ ਹੋਵੇ। ਜਦੋਂ ਅਗਲੇ ਨੂੰ ਜ਼ਰੂਰਤ ਪੈਂਦੀ ਹੈ ਤਾਂ ਮਦਦ ਦੇ ਲਈ ਭੱਜ ਕੇ ਅੱਗੇ ਆਈਏ। ਦੂਸਰੀ ਗੱਲ, ਆਪਣੀ ਕਿਸੇ ਵੀ ਚੀਜ਼ ਦੇ ਉੱਤੇ ਮਾਣ ਹੰਕਾਰ ਨਾ ਕਰੋ, ਕਿਉਂਕਿ ਸਭ ਤੋਂ ਉੱਤਮ ਪਰਮਾਤਮਾ ਹੈ। ਹਰ ਇੱਕ ਚੀਜ਼ ਪਰਮਾਤਮਾ ਦੀ ਰਜ਼ਾ ਦੇ ਵਿੱਚ ਹੁੰਦੀ ਹੈ। ਜੇ ਅੱਜ ਕੋਈ ਰਾਜਾ ਹੈ ਤਾਂ ਉਸ ਨੂੰ ਰਾਜਾ ਬਣਾਉਣ ਵਾਲਾ ਵੀ ਪਰਮਾਤਮਾ ਹੈ, ਤੇ ਜੇ ਕੱਲ੍ਹ ਨੂੰ ਉਸ ਨੂੰ ਰਾਜਾ ਰੱਖਣਾ ਉਹ ਪਰਮਾਤਮਾ ਨੇ ਰੱਖਣਾ। ਜੇ ਪਰਮਾਤਮਾ ਦੀ ਮਰਜ਼ੀ ਹੈ, ਰਾਜੇ ਨੂੰ ਉਸਨੇ ਰੰਕ ਕਰ ਦੇਣਾ। ਇਸ ਲਈ ਹੰਕਾਰ ਕਿਸ ਗੱਲ ਦਾ? ਤੀਸਰੀ ਗੱਲ, ਆਪਣੇ ਦਿਮਾਗ ਨੂੰ ਹਮੇਸ਼ਾ ਚੱਲਦਿਆਂ ਰੱਖੀਏ। ਦਿਮਾਗ ਵੱਡੀਆਂ ਵੱਡੀਆਂ ਮੁਸੀਬਤਾਂ ਨੂੰ ਹੱਲ ਕਰ ਦਿੰਦਾ ਹੈ, ਬਿਲਕੁਲ ਉਸੇ ਤਰੀਕੇ ਜਿਵੇਂ ਬਿਲਕੁਲ ਅੰਤ ਦੇ ਨੇੜੇ ਪਹੁੰਚ ਕੇ ਉਸ ਜਿੰਨ ਨੇ ਉਸ ਨੂੰ ਕਿਹਾ ਕਿ ਤੂੰ ਸੂਈ ਬਣ ਜਾ, ਮੈਂ ਚੂਹੇ ਦਾ ਰੂਪ ਲੈ ਲੈਂਦਾ ਹਾਂ। ਕਈ ਵਾਰੀ ਕੋਈ ਮਸਲਾ ਵੱਡਾ ਨਹੀਂ ਹੁੰਦਾ, ਪਰ ਅਸੀਂ ਸੋਚ-ਸੋਚ ਕੇ ਵੱਡਾ ਕੀਤਾ ਹੁੰਦਾ। ਜੇ ਆਪਾਂ ਦਿਮਾਗ ਚੱਲਦਿਆਂ ਰੱਖੀਏ ਤਾਂ ਮਸਲੇ ਹੱਲ ਹੋ ਜਾਂਦੇ ਨੇ। ਆਖਰੀ ਜਿਹੜੀ ਸਲਾਹ ਸਾਨੂੰ ਇਸ ਕਹਾਣੀ ਦੇ ਰਾਹੀਂ ਕਹਾਣੀਕਾਰ ਦੇਣ ਚਾਹੁੰਦਾ ਹੈ, ਉਹ ਇਹ ਕਿ ਜਦੋਂ ਕਿਸੇ ਨੇ ਸਾਨੂੰ ਕਿਸੇ ਕੰਮ ਤੋਂ ਰੋਕਿਆ ਹੈ, ਵਰਜਿਆ ਹੈ, ਅਗਲੇ ਨੂੰ ਪਤਾ ਹੈ ਕਿ ਉਹਦੇ ਵਿੱਚ ਸਾਡਾ ਨੁਕਸਾਨ ਹੈ, ਉਸ ਨੂੰ ਵੇਖ ਲਵੋ, ਪਰਖ ਲਵੋ। ਜ਼ਰੂਰੀ ਨਹੀਂ ਕਿ ਉਹ ਕੰਮ ਆਪਾਂ ਕਰਨਾ ਹੀ ਕਰਨਾ ਹੈ, ਹੋ ਸਕਦਾ ਕਿ ਵਾਕਈ ਸਾਡਾ ਨੁਕਸਾਨ ਹੋਵੇ। ਜੇ ਕੰਮ ਕਰਨ ਦੀ ਜ਼ਰੂਰਤ ਨਹੀਂ ਤਾਂ ਉਸ ਕੰਮ ਨੂੰ ਛੱਡ ਦਿਓ, ਬਿਨਾਂ ਵਜ੍ਹਾ ਬਗਾਨੀ ਫੱਟੀ ਦੇ ਵਿੱਚ ਟੰਗ ਅੜਾਉਣ ਦੀ ਜ਼ਰੂਰਤ।